ਪੈਸਾ ਕਮਾ ਲੈਣਾ ਇਹ ਕੋਈ ਮਤਲਬ ਇਹ ਹਰ ਪਾਸੇ ਇਹ ਠੀਕ ਹੈ। ਪੈਸਾ ਮਤਲਬ ਬਹੁਤ ਇੱਕ ਵੀ ਕਿਉਂਕਿ ਕਿਉਂਕਿ ਰੋਟੀ, ਅੰਨ, ਪਾਣੀ ਅਤੇ ਬੇਸਿਕ ਜ਼ਰੂਰਤਾਂ, ਛੱਤ ਜਿਹੜੀ ਹੈ, ਇਹ ਸਭ ਪੈਸੇ ਨਾਲ ਰਿਲੇਟਿਡ ਹੈ ਨਾ। ਠੀਕ ਹੈ, ਪੈਸਾ ਬਹੁਤ ਜ਼ਰੂਰੀ ਹੈ, ਲੇਕਿਨ ਕੁਛ ਬੰਦਿਆਂ ਨੇ ਇਹਨੂੰ ਇੰਨੀ ਇੰਪੋਰਟੈਂਸ ਨਹੀਂ ਦਿੱਤੀ। ਉਹ ਕਹਿੰਦੇ ਆ ਠੀਕ ਹੈ, ਓਨੇ ਕੁ ਤੱਕ ਜਦੋਂ ਕੰਮ ਚੱਲ ਜਾਂਦਾ, ਅਤੇ ਉਹਨਾਂ ਨੇ ਜ਼ਿੰਦਗੀ ਦੇ ਨਿਸ਼ਾਨੇ ਹੋਰ ਰੱਖੇ। ਜਿਹੜੇ ਤਾਂ ਬਹੁਤ ਹੀ ਜ਼ਿਆਦਾ ਸਿਆਣੇ ਸੀਗੇ, ਉਹਨਾਂ ਨੇ ਤਾਂ ਆਖਿਆ ਵੀ ਆਪਣਾ ਮਰਨ ਜ ਜਨਮ ਦਾ ਜਨਮ ਮਰਨ ਦਾ ਚੱਕਰ ਮੁਕਾਉਣਾ, ਰੱਬ ਨਾਲ ਰੱਬ ਹੋਣਾ ਅਤੇ ਇਹ ਆਪਣਾ ਗੋਲ ਹੈ, ਜੋ ਉਹਨਾਂ ਨੇ ਗ੍ਰੰਥਾਂ 'ਚ ਪੜ੍ਹਿਆ ਸੁਣਿਆ, ਵੱਡੀਆਂ ਕਿਤਾਬਾਂ ਜਿੰਨੀਆਂ ਵੀ ਪਾਕ ਹਸ ਹਸਤੀਆਂ ਦੀਆਂ ਕਿਤਾਬਾਂ ਹੋਈਆਂ, ਉਹ ਤਾਂ ਉੱਧਰ ਹੋ ਗਏ। ਬਾਕੀ ਕਈਆਂ ਨੇ ਆਪਣੇ ਆਪਣੇ ਗੋਲ ਰੱਖੇ ਯਾਰ, ਕੋਈ ਰਿੱਧੀ ਸਿੱਧੀ ਲੈਣ ਦੇ ਚੱਕਰ 'ਚ ਹੈ, ਕੋਈ ਕਹਿੰਦਾ ਮੈਂ ਮੈਂ ਆਪਣੀ ਮੈਂਟਲ ਹੈਲਥ ਅਤੇ ਫਿਜ਼ੀਕਲ ਹੈਲਥ ਨਹੀਂ ਖਰਾਬ ਕਰਨੀ, ਮੈਂ ਥੋੜ੍ਹੇ 'ਚ ਗੁਜ਼ਾਰਾ ਕਰ ਲਵਾਂਗਾ। ਉਹ ਵੀ ਬਿਲਕੁਲ ਸਹੀ ਹੈ। ਪ ਪੈ ਤੁਸੀਂ ਪੈਸੇ ਦਾ ਕੀ ਕਰੋਗੇ ਜੇ ਹੈਲਥ ਖਰਾਬ ਹੋ ਗਈ? ਪਹਿਲਾ ਸੁੱਖ ਤਾਂ ਨਿਰੋਗੀ ਕਾਇਆ, ਵੇਦਾਂ 'ਚ ਵੀ ਕਿਹਾ, ਸ਼ਾਸਤਰਾਂ 'ਚ। ਅਤੇ ਫਿਰ ਤੁਸੀਂ ਕਿਵੇਂ ਨਾਪ ਲੈਂਦੇ ਹੋ ਕਿ ਉਹ ਬੰਦਾ ਜਿਹੜਾ ਥੋੜ੍ਹੇ ਜਿਹੇ ਤੰਗ ਹਾਲਾਤ 'ਚ ਤਾਂ ਉਹ ਹੋ ਸਕਦਾ ਤੁਹਾਡੇ ਨਾਲੋਂ ਕਿਤੇ ਜ਼ਿਆਦਾ ਖੁਸ਼ ਹੋਵੇ? ਇਹ ਕੋਈ ਪੈਮਾਨਾ ਨਹੀਂ ਹੈਗਾ।